ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਜੇ ਸਿੰਘ ਬਰਾੜ ਤੇ ਤੁਸੀਂ ਦੇਖ ਰਹੇ ਹੋ SINGH NEWS HARYANA। ਦੋਸਤੋ, ਆਪਾਂ ਪਹੁੰਚੇ ਸੀਗੇ ਸ਼ਹਿਰ ਐਲਨਾਬਾਦ ਦੇ ਅਕਾਲ ਅਕੈਡਮੀ ਦੇ ਵਿੱਚ। ਪਹੁੰਚਣ ਦਾ ਸਾਡਾ ਮੇਨ ਕਾਰਨ ਦੋਸਤੋ ਕਿ ਅੱਜ ਇੱਥੇ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਅਕਾਲ ਅਕੈਡਮੀ ਦੇ ਬੱਚਿਆਂ ਪਾਸੋਂ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕੀਤੇ ਗਏ। ਜਾਪ ਤੋਂ ਉਪਰੰਤ ਸ਼ਬਦ ਕੀਰਤਨ ਗਾਇਨ ਕੀਤਾ ਗਿਆ। ਤਾਂ ਦੋਸਤੋ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਦੋਸਤੋ।
ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ, ਤਵੀ ਦਾ ਰੰਗ ਲਾਲ ਵੇਖ ਕੇ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ, ਤਵੀ ਦਾ ਰੰਗ ਲਾਲ ਵੇਖ ਕੇ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ। ਆਗ ਲੀਲਾਰੇ ਉਦੈ। ਜਬ ਲੋ ਨਹੀਂ ਪਾਕ ਲੀਲਾਰੇ ਉਦੈ। ਤਬ ਲੋ ਬ੍ਰਹਮ ਤੇ ਫਿਰ ਤੇ ਬਹੁਤ ਆਇਓ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ, ਤਵੀ ਦਾ ਰੰਗ ਲਾਲ ਵੇਖ ਕੇ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ, ਤਵੀ ਦਾ ਰੰਗ ਲਾਲ ਵੇਖ ਕੇ। ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੀ ਜੀ, ਤੱਤੀ ਲੂ ਤੇ ਬਹਿਣ ਵਾਲਿਆ। ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੀ ਜੀ, ਤੱਤੀ ਲੂ ਤੇ ਬਹਿਣ।
ਵਾਲਿਆ। ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੀ ਜੀ, ਤੱਤੀ ਲੂ ਤੇ ਬਹਿਣ ਵਾਲਿਆ। ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੀ ਜੀ, ਤੱਤੀ ਲੋ ਤੇ ਬਹਿਣ ਵਾਲਿਆ। ਤੱਤੀ ਲੋ ਤੇ ਜੀ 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 ਬਹਿਣ ਵਾਲਿਆ। ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੀ ਜੀ, ਤੱਤੀ ਲੋ ਤੇ ਬਹਿਣ ਵਾਲਿਆ। ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੀ ਜੀ, ਤੱਤੀ ਲੋ ਤੇ ਬਹਿਣ ਵਾਲਿਆ। ਚਰਨਾਂ ਤੋਂ ਜਾਵਾਂ ਬਲਿਹਾਰੀ ਜੀ, ਤੱਤੀ ਲੋ ਤੇ ਬਹਿਣ ਵਾਲਿਆ। ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੀ ਜੀ, ਤੱਤੀ ਲੋ ਤੇ ਬਹਿਣ ਵਾਲਿਆ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ। ਮਾਲਕ ਸਾਰੀ ਜੀ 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 ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ। ਪੰਜਵੇਂ ਗੁਰੂ ਜੀ ਸ਼ਹੀਦ ਜਦੋਂ ਹੋਏ, ਸਾਰਾ ਹੀ ਲਾਹੌਰ ਕੰਬਿਆ। ਪੰਜਵੇਂ ਗੁਰੂ ਜੀ ਸ਼ਹੀਦ ਜਦੋਂ ਹੋਏ, ਸਾਰਾ ਹੀ ਲਾਹੌਰ ਕੰਬਿਆ। ਪੰਜਵੇਂ ਗੁਰੂ ਜੀ ਸ਼ਹੀਦ ਜਦੋਂ ਹੋਏ, ਸਾਰਾ ਹੀ ਲਾਹੌਰ ਕੰਬਿਆ। ਪੰਜਵੇਂ ਗੁਰੂ ਜੀ ਸ਼ਹੀਦ ਜਦੋਂ ਹੋਏ, ਸਾਰਾ ਹੀ ਲਾਹੌਰ ਕੰਬਿਆ। ਸਾਰਾ ਹੀ ਲਾਹੌਰ ਕੰਬਿਆ। ਸਾਰਾ ਹੀ ਲਾਹੌਰ ਕੰਬਿਆ। ਸਾਰਾ ਕਿਉਂ ਨਾ ਜੀ ਲਾਹੌਰ ਕੰਬਿਆ। ਸਾਰਾ ਕਿਉਂ ਨਾ ਜੀ ਲਾਹੌਰ ਕੰਬਿਆ। ਪੰਜਵੇਂ ਗੁਰੂ ਜੀ ਸ਼ਹੀਦ ਜਦੋਂ ਹੋਏ, ਸਾਰਾ ਹੀ ਲਾਹੌਰ ਕੰਬਿਆ। ਪੰਜਵੇਂ ਗੁਰੂ ਜੀ ਸ਼ਹੀਦ ਜਦੋਂ ਹੋਏ, ਸਾਰਾ ਹੀ ਲਾਹੌਰ ਕੰਬਿਆ। ਤਤੀ ਤਵੀ ਤੇ ਸਮਾਧੀ ਬੈਠੇ ਲਾ, ਵਾਹਿਗੁਰੂ ਦਾ ਭਾਣਾ ਮੰਨ ਕੇ। ਤਤੀ ਤਵੀ ਤੇ ਸਮਾਧੀ ਬੈਠੇ ਲਾ, ਵਾਹਿਗੁਰੂ ਦਾ ਭਾਣਾ ਮੰਨ ਕੇ। ਤਤੀ ਤਵੀ ਤੇ ਸਮਾਧੀ ਬੈਠੇ ਲਾ, ਵਾਹਿਗੁਰੂ ਦਾ ਭਾਣਾ ਮੰਨ ਕੇ। ਤਤੀ ਤਵੀ ਤੇ ਸਮਾਧੀ ਬੈਠੇ ਲਾ, ਵਾਹਿਗੁਰੂ ਦਾ ਭਾਣਾ ਮੰਨ ਕੇ। ਵਾਹਿਗੁਰੂ ਦਾ ਜੀ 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 ਭਾਣਾ ਮੰਨ ਕੇ। ਤਤੀ ਤਵੀ ਤੇ ਸਮਾਧੀ ਬੈਠੇ ਲਾ, ਵਾਹਿਗੁਰੂ ਦਾ ਭਾਣਾ ਮੰਨ ਕੇ। ਤਤੀ ਤਵੀ ਤੇ ਸਮਾਧੀ ਬੈਠੇ ਲਾ, ਵਾਹਿਗੁਰੂ ਦਾ ਭਾਣਾ ਮੰਨ ਕੇ। ਹੇਠਾਂ ਅੱਗ ਬਲਦੀ ਏ ਜ਼ੋਰੋ ਜ਼ੋਰ ਦੀ, ਮੁਖੋਂ ਵਾਹਿਗੁਰੂ ਬੋਲਦੀ। ਹੇਠਾਂ ਅੱਗ ਬਲਦੀ ਏ ਜ਼ੋਰੋ ਜ਼ੋਰ ਦੀ, ਮੁਖੋਂ ਵਾਹਿਗੁਰੂ ਬੋਲਦੀ। ਹੇਠਾਂ ਅੱਗ ਬਲਦੀ ਏ ਜ਼ੋਰੋ ਜ਼ੋਰ ਦੀ, ਮੁਖੋਂ ਵਾਹਿਗੁਰੂ ਬੋਲਦੀ। ਹੇਠਾਂ ਅੱਗ ਬਲਦੀ ਏ ਜ਼ੋਰੋ ਜ਼ੋਰ ਦੀ, ਮੁਖੋਂ ਵਾਹਿਗੁਰੂ ਬੋਲਦੀ। ਮੁਖੋਂ ਕਿਉਂ ਨਾ ਜੀ ਵਾਹਿਗੁਰੂ ਬੋਲਦੀ। ਮੁਖੋਂ ਕਿਉਂ ਨਾ ਜੀ ਵਾਹਿਗੁਰੂ ਬੋਲਦੀ। ਮੁਖੋਂ ਕਿਉਂ ਨਾ ਜੀ ਵਾਹਿਗੁਰੂ ਬੋਲਦੀ।
ਮੁਖੋਂ ਕਿਉਂ ਨਾ ਜੀ ਵਾਹਿਗੁਰੂ ਬੋਲਦੀ।
ਜੀ ਨੂੰ ਬਹਾ ਲਿਆ, ਤੱਤੀ ਤਵੀ ਤੇ ਗੁਰੂ ਜੀ ਨੂੰ ਬਹਾ ਲਿਆ। ਮੌਕਾ ਦੇਖ ਚੰਦੂ ਜਲਾਲ ਨੂੰ ਬੁਲਾ ਲਿਆ, ਮੌਕਾ ਦੇਖ ਚੰਦੂ ਜਲਾਲ ਨੂੰ ਬੁਲਾ ਲਿਆ। ਤੱਤੀ ਰੇਤ ਸੀਸ ਵਿੱਚ ਡਾਲੀ ਜਾਂਦੇ ਨੇ, ਤੱਤੀ ਰੇਤ ਸੀਸ ਵਿੱਚ ਡਾਲੀ ਜਾਂਦੇ ਨੇ। ਗੁਰੂ ਮੁਖ ਵਿੱਚ ਬਾਣੀ ਨੂੰ ਉਚਾਰੀ ਜਾਂਦੇ ਨੇ, ਗੁਰੂ ਮੁਖ ਵਿੱਚ ਬਾਣੀ ਨੂੰ ਉਚਾਰੀ ਜਾਂਦੇ ਨੇ।
ਡੇਰੇ ਲਾਏ ਸਤਿਗੁਰ ਮੇਰੇ, ਦੇਖੋ ਮੁਸਕਾਂਦੇ। ਸਤਿਗੁਰ ਮੇਰੇ, ਸਤਿਗੁਰ ਮੇਰੇ। ਪਿੰਡੀ ਉੱਤੇ ਛਾਣੇ ਇੰਜ ਦਰਦ ਨੇ ਸ਼ਿੰਗਾਰੇ ਨੇ, ਅੰਬਰਾਂ ਦੇ ਉੱਤੇ ਜਿਵੇਂ ਚੜੇ ਹੋਏ ਤਾਰੇ ਨੇ। ਪਿੰਡੀ ਉੱਤੇ ਛਾਣੇ ਇੰਜ ਦਰਦ ਨੇ ਸ਼ਿੰਗਾਰੇ ਨੇ, ਅੰਬਰਾਂ ਦੇ ਉੱਤੇ ਜਿਵੇਂ ਚੜੇ ਹੋਏ ਤਾਰੇ ਨੇ। ਮੂੰਹ ਤੇ ਖੁਸ਼ੀ ਦੀ ਕਹਾਣੀ ਤੇ ਪੜਦੇ ਨੇ।